ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦੀਆਂ ਸ਼ਹਾਦਤਾਂ ਪ੍ਰੋਗਰਾਮ ਸਮਰਪਿਤ ਹੈ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਰਿਵਾਰ ਦੀਆਂ ਲਾਸਾਨੀ ਸ਼ਹਾਦਤਾਂ ਨੂੰ। ਤੇ ਸ਼ੁਰੂਆਤ ਕਰਦੇ ਹਾਂ ਇਸ ਸ਼ਹਾਦਤਾਂ ਦੇ ਸਫ਼ਰ ਦੇ ਪਹਿਲੇ ਪੜਾਅ ਤੋਂ, ਯਾਨੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਇਸ ਪਾਵਨ ਧਰਤੀ ਤੋਂ ਜਿੱਥੇ ਅੱਜ ਅਸੀਂ ਖੜੇ ਹਾਂ। ਇਸ ਧਰਤੀ ਤੇ ਖਿੜੇ ਗੁਲਾਬਾਂ 'ਚ, ਵਗਦੇ ਪਾਣੀਆਂ ਤੇ ਖੂਬਸੂਰਤ ਪਹਾੜਾਂ ਵਿਚਲੇ ਹਰਿਆਵਲ ਭਰੇ ਮਾਹੌਲ 'ਚ ਬਾਲ ਗੋਬਿੰਦ ਰਾਏ ਦੇ ਹਾਸੇ ਗੂੰਜੇ। ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਪਹਿਲੀ ਕਿਲਕਾਰੀ ਵੀ ਇੱਥੇ ਹੀ ਗੂੰਜੀ ਤੇ ਇਸੇ ਧਰਤੀ ਤੇ ਖਾਲਸੇ ਦਾ ਆਗਾਜ਼ ਹੋਇਆ। ਭਾਗ ਭਰੀ ਜ਼ਰਖੇਜ਼ ਜ਼ਮੀਂ, ਇਹ ਪੁਰੀ ਅਨੰਦਾਂ ਦੀ, ਇਹ ਧਰਤ ਗੁਰੂ ਪਰਿਵਾਰ ਦੀ, ਗੁਰ ਕੇ ਫਰਜ਼ੰਦਾਂ ਦੀ। ਸ਼ਾਂਤ ਸਕੂਨ ਵੀ ਇੱਥੇ ਤੇ ਗਾਥਾ ਯੁੱਧਾਂ ਜੰਗਾਂ ਦੀ, ਹਾਸੇ ਦੁਖੜੇ ਬਿਰਹੋਂ ਤਾਪ, ਖੁਸ਼ਬੂ ਸਭ ਰੰਗਾਂ ਦੀ। ਇਸੇ ਪਾਵਨ ਮਨਮੋਹਕ ਅਸਥਾਨ ਤੇ ਸ੍ਰੀ ਗੁਰੂ ਨਾਨਕ ਸਾਹਿਬ ਦੀ ਨਿਵੇਕਲੀ ਵਿਚਾਰਧਾਰਾ ਪ੍ਰਚੰਡ ਹੋਈ ਤੇ ਭਰਮਾਂ ਦੇ ਫਾਹੇ ਕੱਟਦੀ ਇੱਕ ਇਨਕਲਾਬੀ ਸੋਚ ਦਾ ਜਨਮ ਹੋਇਆ, ਪਰ ਸੋੜੀ ਮਾਨਸਿਕਤਾ ਨੂੰ ਇਹ ਇਨਕਲਾਬ ਚੰਗਾ ਨਾ ਲੱਗਿਆ। ਇਹ ਜੋ ਕਿਲ੍ਹਾ ਤੁਸੀਂ ਦੇਖ ਰਹੇ ਹੋ, ਇਹ ਅਨੰਦਪੁਰ ਸਾਹਿਬ ਦੇ ਪੰਜ ਕਿਲ੍ਹਿਆਂ ਚੋਂ ਇੱਕ ਆਨੰਦਗੜ੍ਹ ਸਾਹਿਬ ਦਾ ਇਤਿਹਾਸਕ ਕਿਲ੍ਹਾ ਹੈ। ਇਹ ਉਹੀ ਕਿਲ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੋਰਚਾਬੰਦੀ ਕਰਕੇ ਯੁੱਧ ਲੜੇ ਸੀ। ਹਾਲਾਂਕਿ ਇਸ ਕਿਲ੍ਹੇ ਦਾ ਪੁਰਾਤਨ ਸਰੂਪ ਇਸ ਤੋਂ ਵੀ ਜ਼ਿਆਦਾ ਵਿਸ਼ਾਲ ਹੁੰਦਾ ਸੀ, ਇਹ ਵੱਡ ਆਕਾਰੀ ਕਿਲ੍ਹਾ ਹੁੰਦਾ ਸੀ। ਇੱਥੇ ਪੁਰਾਤਨ ਤੇ ਇਤਿਹਾਸਕ ਬਾਉਲੀ ਸਾਹਿਬ ਵੀ ਮੌਜੂਦ ਹੈ, ਜੋ ਕਿ ਉਸ ਸਮੇਂ ਪਾਣੀ ਦਾ ਅਹਿਮ ਸੋਮਾ ਗੁਰੂ ਸਾਹਿਬ ਵੱਲੋਂ ਬਣਵਾਇਆ ਗਿਆ ਸੀ। 1704 ਈਸਵੀ ਨੂੰ ਗੁਰੂ ਸਾਹਿਬ ਦੀ ਵੱਧਦੀ ਪ੍ਰਸਿੱਧੀ ਤੇ ਸਿੱਖੀ ਦੀ ਚੜ੍ਹਦੀ ਕਲਾ ਤੋਂ ਖਾਰ ਖਾਂਦਿਆਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਈਰਖਾ ਦੀ ਅੱਤ ਵਿਖਾਈ ਤੇ ਅਨੰਦਪੁਰੀ ਦੀ ਆਖਰੀ ਜੰਗ ਹੋਈ। ਇਸ ਕਿਲ੍ਹੇ ਨੂੰ ਲੰਮਾ ਸਮਾਂ ਵੈਰੀ ਨੇ ਘੇਰਾ ਪਾਈ ਰੱਖਿਆ, ਪਰ ਧੰਨ ਗੁਰੂ ਪਰਿਵਾਰ ਦਾ ਤੇ ਸਿੰਘਾਂ ਦਾ ਜੇਰਾ, ਜਿਨ੍ਹਾਂ ਬਿਨਾਂ ਅੰਨ ਪਾਣੀ ਤੋਂ ਵੀ ਸਮਾਂ ਗੁਜ਼ਾਰਿਆ, ਪਰ ਕੋਈ ਸ਼ਿਕਵਾ ਨਾ ਕੀਤਾ। ਲੰਮੇ ਸਮੇਂ ਦੇ ਘੇਰੇ ਤੋਂ ਬਾਅਦ ਵੀ ਕੋਈ ਵਾਹ ਨਾ ਚੱਲਦੀ ਵੇਖ ਕੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਧਰਮ ਦਾ ਵਾਸਤਾ ਪਾ ਕੇ ਗੁਰੂ ਸਾਹਿਬ ਨੂੰ ਅਨੰਦਪੁਰੀ ਛੱਡਣ ਲਈ ਆਖਿਆ। ਇੱਥੋਂ ਗੁਰੂ ਸਾਹਿਬ ਪਰਿਵਾਰ ਅਤੇ ਸਿੰਘਾਂ ਦੇ ਸਮੇਤ ਕਾਫਲੇ ਦੇ ਰੂਪ ਵਿੱਚ ਨਿਕਲੇ। ਗੁਰੂ ਸਾਹਿਬ ਨੇ ਉਹਨਾਂ ਵੱਲੋਂ ਆਟੇ ਦੀਆਂ ਗਊਆਂ ਤੇ ਕੁਰਾਨ ਦੀਆਂ ਖਾਧੀਆਂ ਕਸਮਾਂ ਦੀ ਲਾਜ ਰੱਖੀ, ਪਰ ਵੈਰੀਆਂ ਨੇ ਬੁਜ਼ਦਿਲੀ ਦਾ ਸਬੂਤ ਦਿੱਤਾ। ਸਭ ਕਸਮਾਂ ਸਭ ਵਾਸਤੇ ਭੁੱਲ ਕੇ ਜਾਂਦੀ ਵਹੀਰ ਤੇ ਉਹਨਾਂ ਪਿੱਛੋਂ ਹਮਲਾ ਕਰ ਦਿੱਤਾ।
6 ਅਤੇ 7 ਪੋਹ ਵਿਚਕਾਰਲੀ ਉਹ ਕਾਲੀ ਬੋਲੀ ਰਾਤ, ਜਦੋਂ ਸਰਸਾ ਬੇਵਫਾ ਹੋਈ। ਕਹਿਰਾਂ ਦੀ ਠੰਡ ਤੇ ਜ਼ੁਲਮਾਂ ਦੇ ਝੱਖੜ ਨੇ ਹੱਸਦੇ ਖੇਡਦੇ ਪਰਿਵਾਰ ਨੂੰ ਤਿੰਨ ਟੁਕੜੇ ਕਰ ਛੱਡਿਆ। ਦਾਦੀ ਮਾਤਾ ਤੇ ਦੋ ਛੋਟੇ ਪੋਤਰੇ ਇੱਕ ਪਾਸੇ, ਗੁਰੂ ਸਾਹਿਬ ਤੇ ਵੱਡੇ ਲਾਲ ਅਤੇ ਸਿੰਘ ਇੱਕ ਪਾਸੇ ਅਤੇ ਮਾਤਾਵਾਂ ਇੱਕ ਪਾਸੇ ਹੋ ਤੁਰੀਆਂ। ਤੇ ਇੰਜ ਸ਼ੁਰੂ ਹੋਇਆ ਸ਼ਹਾਦਤਾਂ ਦੇ ਇਸ ਸਫ਼ਰ ਦਾ ਪਹਿਲਾ ਪੜਾਅ, ਜਿਸ ਦੀ ਪੀੜ ਹਰ ਸਿੱਖ ਦਾ ਹਿਰਦਾ ਮਹਿਸੂਸ ਕਰਦਾ ਹੈ। ਆਪਣੇ ਪਰਿਵਾਰ ਦੇ ਕਿਸੇ ਇੱਕ ਜੀਅ ਤੋਂ ਦੂਰ ਹੋਣਾ ਕਿੰਨਾ ਦੁਖਦਾਈ ਹੁੰਦਾ ਹੈ, ਪਰ ਅੱਜ ਦੇ ਦਿਨ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਗਿਆ ਤੇ ਫਿਰ ਕਦੇ ਵੀ ਨਾ ਮਿਲ ਸਕਿਆ। ਗੁਰੂ ਪਾਤਸ਼ਾਹ ਦੇ ਇਹਨਾਂ ਮਹਾਨ ਕੁਰਬਾਨੀਆਂ ਦੀ ਅੱਜ ਕਦਰ ਪਾਉਣ ਦੀ ਲੋੜ ਹੈ। ਆਓ ਗੁਰੂ ਪਾਤਸ਼ਾਹ ਦੀਆਂ ਪਾਵਨ ਸਿੱਖਿਆਵਾਂ ਤੇ ਪਹਿਰਾ ਦਿੰਦੇ ਹੋਏ ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ, ਅੰਮ੍ਰਿਤਧਾਰੀ ਹੋਈਏ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣੀਏ।